ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਹਟ ਜਾਓ ਜੀ। ਇਹ ਲੋ ਜੀ, ਭਰਾ ਇਹ ਤੁਹਾਡਾ, ਲੋ। ਚਲੋ, ਕਿੱਥੇ ਜਾਓਗੇ? ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਹਟ ਜਾਓ ਜੀ। ਇਹ ਲੋ ਜੀ, ਭਰਾ ਇਹ ਤੁਹਾਡਾ, ਲੋ। ਚਲੋ।
ਜਤਿੰਦਰ ਸਿੰਘ, ਪਿੰਡ ਝਲੇੜੀ ਦੇ ਰਹਿਣ ਵਾਲੇ ਆ ਜੀ।
ਹਾਂਜੀ, ਇਹ ਕੌਣ ਨੇ ਜੀ?
ਇਹ ਦੂਜੀ ਪਾਰਟੀ ਦੇ ਨੇ, ਫਾਈਲ ਖੋਹ ਲੈ ਨਾ ਨਾ, ਭਰਾ ਭਰੂ ਕੋਈ ਸਾਡੇ ਤਾਂ ਅਸੀਂ ਨਹੀਂ ਜਾਣਦੇ।
ਇਹ ਕਹਿੰਦਾ ਭਰਾ ਹੈ ਮੇਰਾ।
दूसरे हैं, हमारे कोई वो नहीं है। ये जनानी की ਹੱਥਾਪਾਈ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਨਪੁਰ ਝਲੇੜੀ ਜੀ।
ਤੇ ਉਹ ਕੌਣ ਨੇ ਜੀ? ਉਹ ਕੌਣ ਹੈ ਜੀ?
ਪਤਾ ਨਹੀਂ ਕੌਣ ਹੈ ਜੀ।
ਧੱਕਾ ਕਰ
ਜੀ।
ਧੱਕਾ ਕਰਿਆ ਜੀ ਮੇਰੇ ਗੈਲ, ਜਨਾਨੀ ਗੈਲ ਇਸਨੇ।
ਤੁਸੀਂ ਕਿਹੜੀ ਉਸ ਤੋਂ ਭਰਨੀ ਸੀਗੀ?
ਅਸੀਂ ਕਾਂਗਰਸ ਤੋਂ ਜੀ।
ਕਾਂਗਰਸ ਤੇ ਜੀ।
ਤੇ ਬਲਾਕ ਕਿਹੜਾ ਸੀਗਾ ਤੁਹਾਡਾ?
ਹਾਂਜੀ।
ਕਿਹੜੇ ਬਲਾਕ ਤੋਂ ਭਰ ਰਹੇ ਹੋ?
ਅਸੀਂ ਘਨੌਰ ਤੋਂ ਜੀ।
ਖੋਹ ਲੈ ਗਏ।
ਕੀ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ?
ਕਾਂਗਰਸ।
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ?
ਹੱਥਾਪਾਈ ਕਰੀ ਜੀ ਬੰਦੇ ਨੇ ਜੀ। ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਕੌਣ ਹੈ?
ਪਤਾ ਨਹੀਂ ਜੀ, ਕੋਈ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਗੈਲ।
ਨਹੀਂ, ਇਹ
ਭੱਜ ਗਿਆ।
ਭੱਜ ਗਿਆ ਜੀ ਲੈ ਕੇ।
ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ, ਹੱਥੋਂ ਪਾਈ।
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫੜੀ ਤੁਹਾਡੀ ਉਹਨੇ?
ਫਾਈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਇਹ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਹ ਲਈ।
ਪਤਾ ਹੈ। ਬਾਹਰ ਹੋਤੀ ਜੀ, ਉਸਦੇ ਦਫ਼ਤਰ ਤੇ।
ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ।
ਜਤਿੰਦਰ ਸਿੰਘ, ਪਿੰਡ ਝਲੇੜੀ ਦੇ ਰਹਿਣ ਵਾਲੇ ਆ ਜੀ।
ਹਾਂਜੀ, ਇਹ ਕੌਣ ਨੇ ਜੀ?
ਇਹ ਦੂਜੀ ਪਾਰਟੀ ਦੇ ਨੇ, ਫਾਈਲ ਖੋਹ ਲੈ ਨਾ ਨਾ, ਭਰਾ ਭਰੂ ਕੋਈ ਸਾਡੇ ਤਾਂ ਅਸੀਂ ਨਹੀਂ ਜਾਣਦੇ।
ਇਹ ਕਹਿੰਦਾ ਭਰਾ ਹੈ ਮੇਰਾ।